ਸਰ ਜੀ, ਇੱਥੇ ਮੇਰੇ ਭਤੀਜੇ ਦੀ ਜਸ਼ਨਦੀਪ ਸਿੰਘ ਦੀ ਡੈਥ ਹੋ ਗਈ ਹੈ, ਜੋ ਇੱਕ 11ਵੀਂ ਕਲਾਸ ਦਾ ਵਿਦਿਆਰਥੀ ਸੀਗਾ ਤੇ ਟੀਚਰਾਂ ਵੱਲੋਂ ਉਹਦੀ ਮਾਰਕੁੱਟ ਕੀਤੀ ਗਈ, ਜਿਸ ਦੇ ਚੱਲਦਿਆਂ ਉਸ ਨੇ ਘਰ ਦੇ ਡਰਦਿਆਂ ਤੇ ਟੀਚਰਾਂ ਦੇ ਡਰ ਤੋਂ ਮੈਂਟਲੀ ਅਪਸੈਟ ਹੋ ਕੇ ਦਵਾਈ ਪੀ ਲਈ ਜੀ ਉਹਨੇ।
ਕੀ ਪਤਾ ਹੋਇਆ ਕੀ ਕੀ ਗੱਲ ਹੋਈ?
ਟੀਚਰਾਂ ਕੋਲ ਧਮਕਾਇਆ ਤੇ ਮੈਂ ਦਵਾਈ ਪੀਤੀ।
ਕਿੰਨੇ ਧਮਕਾਇਆ?
ਟੀਚਰਾਂ ਨੇ।
ਕਿਹੜੇ ਕਿਹੜੇ ਨੇ?
ਗੁਰਦੀਪ ਸਰ ਤੇ ਜਤਿੰਦਰਪਾਲ ਸਰ, ਅਗਨੈਲ ਸਿੰਘ ਸਰ, ਕਾਲੂ ਰਾਮ, ਜੋਤੀ ਮੈਡਮ ਤੇ ਰਜਿੰਦਰ ਮੈਡਮ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਜੀ, ਅੱਜ moga ਸਿਵਲ ਹਸਪੀਟਲ ਮੋਰਚਰੀ ਰੂਪ 'ਚ ਪਹੁੰਚੇ ਹੋ ਤੁਸੀਂ, ਕਾਰਨ ਕੀ ਹੈ, ਕਿਹਦੀ ਡੈਥ ਹੋਈ ਹੈ?
ਸਰ ਜੀ, ਇੱਥੇ ਮੇਰੇ ਭਤੀਜੇ ਦੀ ਜਸ਼ਨਦੀਪ ਸਿੰਘ ਦੀ ਡੈਥ ਹੋ ਗਈ ਹੈ, ਜੋ ਇੱਕ 11ਵੀਂ ਕਲਾਸ ਦਾ ਵਿਦਿਆਰਥੀ ਸੀਗਾ ਤੇ ਟੀਚਰਾਂ ਵੱਲੋਂ ਉਹਦੀ ਮਾਰਕੁੱਟ ਕੀਤੀ ਗਈ, ਜਿਸ ਦੇ ਚੱਲਦਿਆਂ ਉਸ ਨੇ ਘਰ ਦੇ ਡਰਦਿਆਂ ਤੇ ਟੀਚਰਾਂ ਦੇ ਡਰ ਤੋਂ ਮੈਂਟਲੀ ਅਪਸੈਟ ਹੋ ਕੇ ਦਵਾਈ ਪੀ ਲਈ ਜੀ ਉਹਨੇ।
ਤੇ ਕਿੰਨੀ ਕੁ ਉਮਰ ਸੀ ਬੱਚੇ ਦੀ?
ਬੱਚੇ ਦੀ 16 ਸਾਲ ਉਮਰ ਦੀ ਸੀਗੀ ਜੀ। ਜੇ ਮੁਜਰਮਾਂ ਫਰਾਰ ਨੇ ਆ ਜੀ, ਉਹਨਾਂ ਨੂੰ ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਵੇ ਜੀ।
ਕੀ ਨਾਮ ਹੈ ਬਾਈ ਜੀ ਆਪਣਾ?
ਮੇਰਾ ਨਾਮ ਸੁਖਪ੍ਰੀਤ ਆ।
ਸੁਖਪ੍ਰੀਤ ਜੀ, ਕਿਹੜੇ ਪਿੰਡ ਤੋਂ ਹੋ?
ਮੈਂ ਪਿੰਡ ਠੋੜਗੜ੍ਹ ਤੋਂ ਆ ਤੇ ਜਸ਼ਨਦੀਪ ਜਿਸ ਦੀ ਡੈਥ ਹੋਈ ਆ, ਉਹ ਮੇਰਾ ਭਤੀਜਾ ਸੀਗਾ।
ਕੀ ਕਾਰਨ ਕੀ ਸੀ ਉਹਦਾ death?
ਕਾਰਨ ਇਹ ਸੀਗਾ, ਉਸ ਨੂੰ ਜਿਹੜਾ ਵਾ ਟੀਚਰਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਸੀਗੀ। ਉਸ ਦੇ ਦੱਸਣ ਦੇ ਮੁਤਾਬਕ ਉਸਨੇ ਇੱਕ ਵੀਡੀਓ ਵੀ ਜਾਰੀ ਕੀਤੀ ਗਈ ਆ। ਸੋ ਉਸ ਦੇ ਵਿੱਚ ਉਸਨੇ 6 ਟੀਚਰਾਂ ਦਾ ਨਾਮ ਲਿਆ ਸੀਗਾ। ਟੀਚਰਾਂ ਦੇ ਵੱਲੋਂ ਉਸ ਨੂੰ ਕਾਫੀ ਦਿਨ ਤੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀਗਾ, ਕੁੱਟਮਾਰ ਵੀ ਕੀਤੀ ਗਈ ਉਸ ਦੇ ਨਾਲ। ਸੋ ਜ਼ਿਆਦਾ ਟੌਰਚਰ ਕਰਨ ਕਰਕੇ ਆਪਣੀ ਇਨਸਲਟ ਜਿਹੜੀ ਆ ਉਹ ਬਹੁਤ ਜ਼ਿਆਦਾ ਉਹਨੂੰ ਹੋਈ ਫੀਲ। ਸੋ ਉਸਨੇ ਘਰ ਆ ਕੇ ਜਿਹੜੀ ਆ ਪੋਇਜ਼ਨ ਜਿਹੜਾ ਜ਼ਹਿਰ ਪੀ ਲਿਆ। ਸੋ ਉਸ ਤੋਂ ਬਾਅਦ ਉਹ ਰਾਤ ਨੂੰ ਸੌਂ ਗਿਆ ਸੀਗਾ ਤੇ ਰਾਤ ਨੂੰ ਉਸ ਨੂੰ ਟੱਟੀਆਂ ਤੇ ਉਲਟੀਆਂ ਜਿਹੜੀਆਂ ਲੱਗ ਗਈਆਂ। ਉਸ ਤੋਂ ਬਾਅਦ ਲਗਾਤਾਰ ਉਸ ਦੀ ਸਿਹਤ ਵਿਗੜਦੀ ਗਈ। ਅਗਲੇ ਦਿਨ ਅਸੀਂ ਉਸ ਨੂੰ ਜਿਹੜਾ ਵਾ ਹਸਪੀਟਲ ਸ਼ਿਫਟ ਕਰਤਾ। 8 ਦਿਨ ਮੋਗੇ ਅਰੁਣ ਅਗਰਵਾਲ ਦੇ ਹਸਪੀਟਲ 'ਚ ਰਹਿਣ ਤੋਂ ਬਾਅਦ ਉਸ ਨੂੰ ਅਸੀਂ ਜਲੰਧਰ DDCB heart centre 'ਚ ਐਡਮਿਟ ਕੀਤਾ। ਉਸ ਤੋਂ ਬਾਅਦ ਅਸੀਂ ਉਸ ਨੂੰ ਕੈਪੀਟਲ ਦੇ ਵਿੱਚ ਲੈ ਕੇ ਆਏ। ਕੈਪੀਟਲ ਹਸਪੀਟਲ ਤੋਂ ਬਾਅਦ ਉਹਨਾਂ ਨੇ ਸਾਨੂੰ ਜਵਾਬ ਦੇਤਾ ਕਿ ਜਿਹੜਾ ਪੋਇਜ਼ਨ ਆ ਪੂਰੀ ਤਰ੍ਹਾਂ ਬੋਡੀ ਦੇ ਵਿੱਚ ਫੈਲ ਚੁੱਕਿਆ ਹੈ, ਕਿ ਹੁਣ ਸਾਡੇ ਹੱਥੋਂ ਵੱਸ ਬਾਹਰ ਆ, ਤੁਸੀਂ ਇਹਨੂੰ ਅੱਗੇ ਲਿਜਾ ਸਕਦੇ ਹੋ। ਸੋ ਅਸੀਂ ਉੱਥੋਂ ਫਿਰ DMC ਲੈ ਗਏ। DMC ਦੇ ਵਿੱਚ ਵੀ 5-6 ਦਿਨ ਕੰਟੀਨਿਊ ਇਲਾਜ ਚੱਲਿਆ। ਉਹਨਾਂ ਨੇ ਵੀ ਡਾਕਟਰਾਂ ਨੇ ਜਵਾਬ ਦਿੱਤਾ ਕਿ ਤੁਸੀਂ ਇਸ ਨੂੰ ਘਰੇ ਲਿਜਾ ਸਕਦੇ ਹੋ, ਇਸ ਦੇ ਬਚਣ ਦੇ ਚਾਂਸ ਬਿਲਕੁਲ ਨਹੀਂ ਹੈਗੇ। ਸੋ ਅਸੀਂ ਹਿੰਮਤ ਨਹੀਂ ਹਾਰੀ, ਫਿਰ ਵੀ ਅਸੀਂ ਏਮਜ਼ ਬਠਿੰਡਾ ਦੇ ਵਿੱਚ ਲੈ ਗਏ। ਏਮਜ਼ ਬਠਿੰਡਾ ਦੇ ਵਿੱਚ ਡਾਕਟਰਾਂ ਨੇ ਉਸ ਦੀ ਬਹੁਤ ਚੰਗੀ ਤਰ੍ਹਾਂ ਜਾਂਚ ਪੜਤਾਲ ਕੀਤੀ, ਸਾਰੇ ਟੈਸਟ ਕੀਤੇ ਗਏ। ਉਹਨਾਂ ਨੇ ਵੀ ਬਚਣ ਦੀ ਉਮੀਦ ਜਿਹੜੀ ਆ ਉਹ ਸਾਨੂੰ ਜ਼ੀਰੋ ਦੱਸੀ ਤੇ ਫਿਰ ਅਸੀਂ ਉਸ ਨੂੰ ਘਰ ਲੈ ਗਏ, ਜਿੱਥੇ ਅਸੀਂ ਉਸ ਨੂੰ ਆਕਸੀਜਨ 'ਤੇ ਰੱਖਿਆ।
ਇੱਕ ਦਿਨ ਆਕਸੀਜਨ ਤੇ ਰਹਿਣ ਤੋਂ ਬਾਅਦ ਅਗਲੇ ਦਿਨ ਉਸਨੇ ਅੱਜ ਸੁਬਾਹ ਤੇ 3 ਵੱਜ ਕੇ 4-5 ਮਿੰਟ ਦਾ ਟਾਈਮ ਸੀਗਾ ਮਾਰਨਿੰਗ ਦਾ, ਜਦੋਂ ਉਸਨੇ ਯਾਨੀ ਕਿ ਆਪਣੇ ਸਾਹ ਦੇ ਦਿੱਤੇ। ਸੋ ਪੁਲਿਸ ਪ੍ਰਸ਼ਾਸਨ ਨੇ ਸਾਡਾ ਪੂਰਾ ਸਹਿਯੋਗ ਦਿੱਤਾ ਵਾ। FIR ਜਿਹੜੀ ਆ ਲਾਂਚ ਕੀਤੀ ਗਈ ਆ, 245 ਨੰਬਰ FIR ਆ। ਸੋ ਉਸ ਦੇ ਵਿੱਚ ਧਾਰਾ 306 ਤੇ 120 ਵੀ ਲੱਗੀ ਆ, ਜਿਸ ਦੇ ਵਿੱਚ 6 ਟੀਚਰ ਨਾਮਜ਼ਦ ਕੀਤੇ ਗਏ ਆ। ਸੋ ਇਹਨਾਂ ਟੀਚਰਾਂ ਦੀ ਅਜੇ ਗ੍ਰਿਫਤਾਰੀ ਬਾਕੀ ਰਹਿੰਦੀ ਆ। ਸੋ ਅਸੀਂ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਜਿਹੜਾ ਪਰਿਵਾਰ ਦੇ ਦੁੱਖ ਦਰਦ ਨੂੰ ਸਮਝਦੇ ਹੋਏ ਤੇ ਪਿੰਡ ਦੇ ਮਾਹੌਲ ਨੂੰ ਦੇਖਦੇ ਹੋਏ, ਪਰਿਵਾਰ ਦੀ ਪੀੜਾ ਨੂੰ ਦੇਖਦੇ ਹੋਏ ਜਿਹੜਾ ਵਾ ਤੁਰੰਤ ਕਾਰਵਾਈ ਕੀਤੀ ਤੇ ਟੀਚਰਾਂ ਦੇ ਉੱਤੇ ਜਿਹੜਾ ਐਕਸ਼ਨ ਲਿਆ ਤੇ FIR ਜਿਹੜੀ ਆ ਦਰਜ ਕੀਤੀ ਗਈ ਆ। ਸੋ ਟੀਚਰ ਜਿਹੜੇ ਆ, ਦੱਸਿਆ ਜਾ ਰਿਹਾ ਕਿ ਟੀਚਰ ਜਿਹੜੇ ਮੈਡੀਕਲ ਲੀਵ ਤੇ ਆ। ਸੋ ਟੀਚਰਾਂ ਦੀ ਗ੍ਰਿਫਤਾਰੀ ਬਾਕੀ ਹੈ ਤੇ ਪ੍ਰਸ਼ਾਸਨ ਦੇ ਅੱਗੇ ਅਸੀਂ ਇਹ ਪੂਰਾ ਵਿਸ਼ਵਾਸ ਕਰਦੇ ਹਾਂ ਪ੍ਰਸ਼ਾਸਨ ਦੁਆਰਾ ਕਿ ਜਿੰਨਾ ਟੀਚਰਾਂ ਦੀ ਗ੍ਰਿਫਤਾਰੀ ਬਾਕੀ ਆ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਤੇ ਜਿਹੜਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇ, ਤਾਂ ਜੋ ਜਿਹੜਾ ਪਰਿਵਾਰ ਨੂੰ ਇਨਸਾਫ ਮਿਲ ਸਕੇ।
ਇੱਕ ਜਸ਼ਨਦੀਪ ਸਿੰਘ ਨਾਮ ਦਾ ਬੱਚਾ ਜੋ ਪਲੱਸ 1 ਦੇ ਵਿੱਚ ਸੀਨੀਅਰ ਸੈਕੰਡਰੀ ਸਕੂਲ ਕਮਾਲ ਤੇ ਪੜ੍ਹਦਾ ਸੀਗਾ। ਸੋ ਮਿਤੀ 23/8/25 ਦੀ ਗੱਲ ਹੈ। ਇਸ ਬੱਚੇ ਦਾ ਜਿਹੜੇ ਟੀਚਰ ਸਾਹਿਬਾਨ ਨੇ ਕਿਸੇ ਗਲਤੀ ਨੂੰ ਲੈ ਕੇ ਇਹਨੂੰ ਡਾਂਟਿਆ। ਸੋ ਇਸ ਨੇ ਘਰ ਜਾ ਕੇ ਆਪਣੇ ਪੇਰੈਂਟਸ ਨੂੰ ਦੱਸਣ ਦੀ ਬਜਾਏ ਉੱਥੇ ਜਾ ਕੇ ਕੋਈ ਜ਼ਹਿਰੀਲੀ ਚੀਜ਼ ਵਗੈਰਾ ਪੀ ਲਈ। ਸੋ ਉਸ ਦੇ ਨਾਲ ਬੱਚੇ ਦੀ ਸਿਹਤ ਖਰਾਬ ਹੋ ਗਈ। ਇਹਨੂੰ ਵੱਖ-ਵੱਖ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਗਿਆ। ਸੋ ਜਿਹੜੀ ਰਾਤ ਇਹਦੀ ਬੱਚੇ ਦੀ ਜਿਹੜੀ ਮੌਤ ਹੋ ਗਈ ਹੈ। ਸੋ ਉਹਦੇ ਜਿਹੜੇ ਫਾਦਰ ਕੁਲਵਿੰਦਰ ਸਿੰਘ, ਉਹਨਾਂ ਦਾ ਬਿਆਨ ਲਿਖ ਕੇ ਅਸੀਂ ਥਾਣਾ ਧਰਮਕੋਟ ਵਿਖੇ ਮੁਕੱਦਮਾ ਨੰਬਰ 245 108 61 2 ਦੇ ਵਿੱਚ 6 ਜਿਹੜੇ ਟੀਚਰ ਸਾਹਿਬਾਨ ਨੇ, ਉਹਨਾਂ ਦੇ ਖਿਲਾਫ ਦਰਜ ਰਜਿਸਟਰ ਕਰ ਦਿੱਤਾ ਗਿਆ ਹੈ। ਜਿਹੜਾ ਇਹਨਾਂ ਨੇ ਰੋਸ ਪ੍ਰਦਰਸ਼ਨ ਕੀਤਾ ਸੀ, ਰੋਸ ਪ੍ਰਦਰਸ਼ਨ ਜਿਹੜਾ ਇਹਨਾਂ ਨੇ ਚੁੱਕ ਲਿਆ ਗਿਆ ਹੈ ਅਤੇ ਬੱਚੇ ਨੂੰ ਹੈ ਜਿਹੜਾ ਸਿਵਲ ਹਸਪੀਟਲ moga ਵਿਖੇ ਉਹਦਾ ਪੋਸਟਮਾਰਟਮ ਕਰਨ ਦੇ ਲਈ ਡੈੱਡ ਬੋਡੀ ਉੱਥੇ ਭੇਜ ਦਿੱਤੀ ਗਈ ਹੈ। ਅਗਲੀ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਹੈ, ਉਹ ਸਾਡੇ ਆਈਓ ਸਾਹਿਬਾਨ ਲੱਗੇ ਨੇ, ਉਹ ਕਰ ਰਹੇ ਹਾਂ ਅਸੀਂ।